ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਹੋਵੋਗੇ। ਜੇ ਤੁਸੀਂ ਸਾਡੇ ਚੈਨਲ ਤੇ ਰਿਸ਼ਤਿਆਂ ਦੀ ਐਡ ਦੇਖ ਰਹੇ ਹੋ ਤਾਂ ਚੈਨਲ ਨੂੰ ਕਰੋ ਲਾਈਕ, ਸ਼ੇਅਰ ਤੇ ਸਬਸਕ੍ਰਾਈਬ, ਤਾਂ ਕਿ ਡੇਲੀ ਆਉਣ ਵਾਲੇ ਰਿਸ਼ਤਿਆਂ ਦੇ ਐਡਾਂ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਰੋਜ਼ਾਨਾ ਪਹੁੰਚ ਸਕਣ ਜੀ। ਜੇ ਤੁਹਾਨੂੰ ਸਾਡੀ ਐਡ ਦੇ ਵਿੱਚੋਂ ਕੋਈ ਵੀ ਰਿਸ਼ਤਾ ਪਸੰਦ ਆਉਂਦਾ ਹੈ ਤਾਂ ਤੁਸੀਂ ਸਾਡੇ ਦਿੱਤੇ ਹੋਏ WhatsApp number ਤੇ ਮੈਸੇਜ ਕਰਕੇ ਫਾਈਲ ਨੰਬਰ ਦੱਸ ਕੇ ਪਰਿਵਾਰ ਦਾ ਸੰਪਰਕ ਨੰਬਰ ਅਤੇ ਹੋਰ ਵਧੇਰੇ ਜਾਣਕਾਰੀ ਲੈ ਸਕਦੇ ਹੋ ਜੀ। ਰਿਸ਼ਤਾ ਨੋਟ ਕਰੋ ਜੀ। ਫਾਈਲ ਨੰਬਰ ਛੇ ਸੌ ਉਣਹੱਤਰ, ਨਾਮ ਕੌਰ, ਜ਼ਿਲ੍ਹਾ ਪਟਿਆਲਾ, ਪੜ੍ਹਾਈ ਬੀਐਸਸੀ ਅਤੇ ਸੀਐਸਐਮ ਇੰਡੀਆ ਤੋਂ ਕੀਤੀ ਹੈ ਜੀ ਤੇ Canada ਤੋਂ ਪੋਸਟ ਗ੍ਰੈਜੂਏਸ਼ਨ ਪੜ੍ਹਾਈ ਕਲੀਅਰ ਕੀਤੀ ਹੈ। ਹਾਈਟ ਪੰਜ ਫੁੱਟ ਚਾਰ ਇੰਚ, ਜਨਮ ਮਾਰਚ ਦੋ ਹਜ਼ਾਰ, ਕਾਸਟ ਜੱਟ ਸਿੱਖ, ਸਟੇਟਸ Canada ਵਰਕ ਪਰਮਿਟ। ਭੈਣ ਨੋ, ਭਰਾ ਦੋ, ਇੱਕ ਭਰਾ ਇੰਡੀਆ ਤੇ ਇੱਕ Canada ਹੈ ਜੀ। ਮਾਤਾ ਪਿਤਾ ਜੀ ਅੰਮ੍ਰਿਤਧਾਰੀ ਹਨ। ਕੁੜੀ ਇੰਡੀਆ ਆਈ ਹੋਈ ਹੈ ਜੀ। ਇਹਨਾਂ ਨੂੰ ਲੋੜ ਹੈ ਜੀ ਰਿਸ਼ਤੇ ਦੀ, ਮੁੰਡਾ Canada ਦਾ ਪੀਆਰ ਹੋਵੇ, no truck driver, no drinking। ਜੇ ਇਹ ਰਿਸ਼ਤਾ ਕਿਸੇ ਪਰਿਵਾਰ ਨਾਲ ਮੈਚ ਕਰਦਾ ਹੈ ਤਾਂ ਤੁਸੀਂ ਸਾਡੇ ਦਿੱਤੇ ਹੋਏ WhatsApp number ਤੇ ਮੈਸੇਜ ਕਰਕੇ ਫਾਈਲ ਨੰਬਰ ਦੱਸ ਕੇ ਪਰਿਵਾਰ ਦਾ ਸੰਪਰਕ ਨੰਬਰ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਫਾਈਲ ਨੰਬਰ ਛੇ ਸੌ ਸੱਤਰ, ਨਾਮ ਕੌਰ, ਜ਼ਿਲ੍ਹਾ ਸੰਗਰੂਰ, ਕਾਸਟ ਜੱਟ ਸਿੱਖ, ਗੋਤ ਦਿਓਲ, ਹਾਈਟ ਪੰਜ ਫੁੱਟ ਸੱਤ ਇੰਚ, ਜਨਮ ਤਿੰਨ ਫਰਵਰੀ ਦੋ ਹਜ਼ਾਰ ਚਾਰ, ਪੜ੍ਹਾਈ plus two plus, overall band ਸਾਢੇ ਛੇ ਬੈਂਡ ਹੈ ਜੀ। ਕੰਮ ਕੁੜੀ Canada ਵੈਨਕੂਵਰ ਤੇ ਵਰਕ ਪਰਮਿਟ ਤੇ ਹੈ ਜੀ। ਭਰਾ ਇੱਕ Canada ਹੈ ਜੀ। ਦੋਨੋਂ ਭੈਣ ਭਰਾ ਇਕੱਠੇ ਰਹਿੰਦੇ ਹਨ। ਇਹਨਾਂ ਨੂੰ ਲੋੜ ਹੈ ਜੀ ਰਿਸ਼ਤੇ ਦੀ, ਮੁੰਡਾ Canada ਦਾ ਪੀਆਰ ਹੋਵੇ, ਜ਼ਮੀਨ ਦਸ ਕਿੱਲਿਆਂ ਤੱਕ ਆਉਂਦੀ ਹੋਵੇ, ਮੁੰਡਾ ਨਸ਼ਾ ਰਹਿਤ ਹੋਵੇ, ਵਿਆਹ ਇੰਡੀਆ ਹੀ ਕਰਨਾ ਹੈ ਜੀ। ਜੇ ਇਹ ਰਿਸ਼ਤਾ ਕਿਸੇ ਪਰਿਵਾਰ ਨਾਲ ਮੈਚ ਕਰਦਾ ਹੈ ਤਾਂ ਤੁਸੀਂ ਸਾਡੇ ਦਿੱਤੇ ਹੋਏ WhatsApp number ਤੇ ਮੈਸੇਜ ਕਰਕੇ ਫਾਈਲ ਨੰਬਰ ਦੱਸ ਕੇ ਪਰਿਵਾਰ ਦਾ ਸੰਪਰਕ ਨੰਬਰ ਅਤੇ ਹੋਰ ਵਧੇਰੇ ਜਾਣਕਾਰੀ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਫਾਈਲ ਨੰਬਰ ਛੇ ਸੌ ਇਕਹੱਤਰ, ਨਾਮ ਕੌਰ, ਜ਼ਿਲ੍ਹਾ ਜਲੰਧਰ, ਕਾਸਟ ਰਵਿਦਾਸ, ਗੋਤ ਬੱਧਣ, ਹਾਈਟ ਪੰਜ ਫੁੱਟ ਚਾਰ ਇੰਚ, ਪੜ੍ਹਾਈ ਬੀਐਸਸੀ ਨਰਸਿੰਗ, ਕੰਮ ਕੁੜੀ ਦਾ ਕਾਰ ਸੇਲਜ਼ ਪਰਚੇਜ ਦਾ ਕੰਮ ਹੈ ਜੀ। ਭਰਾ ਇੱਕ ਅਨਮੈਰਿਡ। ਇਹਨਾਂ ਨੂੰ ਲੋੜ ਹੈ ਜੀ ਰਿਸ਼ਤੇ ਦੀ, ਮੁੰਡੇ ਨੇ ਜੇ ਵਿਆਹ ਕਰਵਾ ਕੇ ਫੋਰਨ ਜਾਣਾ ਹੈ ਤਾਂ ਸੰਪਰਕ ਕਰ ਸਕਦੇ ਨੇ, ਜਾਂ ਮੁੰਡਾ ਫੋਰਨ ਕੰਟਰੀ ਹੋਵੇ, ਬਾਹਰ ਜਾਣ ਦਾ ਅੱਧਾ ਖਰਚਾ ਆਪ ਕਰਨਗੇ। ਕਾਸਟ ਰਵਿਦਾਸ ਹੀ ਹੋਵੇ ਜੀ, ਮੁੰਡਾ ਇੱਥੇ ਹੀ ਵਧੀਆ ਜੇ ਜਾਂ ਮੁੰਡੇ ਦਾ ਇੱਥੇ ਵਧੀਆ ਬਿਜ਼ਨਸ ਹੋਵੇ ਜੀ। ਜੇ ਇਹ ਰਿਸ਼ਤਾ ਕਿਸੇ ਪਰਿਵਾਰ ਨਾਲ ਮੈਚ ਕਰਦਾ ਹੈ ਤਾਂ ਤੁਸੀਂ ਸਾਡੇ ਦਿੱਤੇ ਹੋਏ WhatsApp number ਤੇ ਮੈਸੇਜ ਕਰਕੇ ਫਾਈਲ ਨੰਬਰ ਦੱਸ ਕੇ ਪਰਿਵਾਰ ਦਾ ਸੰਪਰਕ ਨੰਬਰ ਅਤੇ ਹੋਰ ਵਧੇਰੇ ਜਾਣਕਾਰੀ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਮੁੰਡੇ ਦਾ ਰਿਸ਼ਤਾ ਜੀ। ਫਾਈਲ ਨੰਬਰ ਛੇ ਸੌ ਬਹੱਤਰ, ਨਾਮ ਸਿੰਘ, ਕਾਸਟ ਜੱਟ ਸਿੱਖ, ਗੋਤ ਬਰਾੜ, ਜਨਮ ਇੱਕ ਨਵੰਬਰ ਉੱਨੀ ਸੌ ਤਰਾਨਵੇਂ, ਹਾਈਟ ਪੰਜ ਫੁੱਟ ਸੱਤ ਇੰਚ, ਪੜ੍ਹਾਈ ਪਲੱਸ ਟੂ ਪਾਸ, ਕੰਮ ਖੇਤੀਬਾੜੀ, ਜ਼ਮੀਨ ਢਾਈ ਕਿੱਲੇ। ਪਰਿਵਾਰ ਵਿੱਚ ਮਾਤਾ ਜੀ ਨੇ, ਪਿਤਾ ਜੀ ਐਕਸਪਾਇਰ, ਭੈਣਾਂ ਦੋ ਮੈਰਿਡ। ਇਹਨਾਂ ਨੂੰ ਲੋੜ ਹੈ ਜੀ ਰਿਸ਼ਤੇ ਦੀ, ਮੁੰਡਾ ਕੁੜੀ ਵਧੀਆ ਸੁਭਾਅ ਦੀ ਹੋਵੇ ਜੀ, ਘਰ ਸੰਭਾਲਣ ਵਾਲੀ ਹੋਵੇ। ਪਰਿਵਾਰ ਦਾ ਸੰਪਰਕ ਨੰਬਰ ਹੈ ਜੀ ਸੱਤਰ ਅੱਠ ਸੌ ਛਿਹੱਤਰ ਇਕਵੰਜਾ ਅੱਠ ਸੌ ਇਕੱਤੀ। ਜੇ ਇਹ ਰਿਸ਼ਤਾ ਕਿਸੇ ਪਰਿਵਾਰ ਨਾਲ ਮੈਚ ਕਰਦਾ ਹੈ ਤਾਂ ਤੁਸੀਂ ਦਿੱਤੇ ਹੋਏ ਪਰਿਵਾਰ ਦੇ ਸੰਪਰਕ ਨੰਬਰ ਤੇ ਕੰਟੈਕਟ ਕਰ ਸਕਦੇ ਹੋ ਜੀ। ਰਿਸ਼ਤਾ ਕਰਨ ਤੋਂ ਪਹਿਲਾਂ ਜਾਂਚ ਪੜਤਾਲ ਜ਼ਰੂਰ ਕਰ ਲਿਆ ਕਰੋ ਜੀ। ਸਤਿ ਸ੍ਰੀ ਅਕਾਲ ਜੀ।